ਮੈਨੇਜਰ ਸਾਹਿਬ ਜਵਾਬ ਦਿਓ ਵੀ ਉਹਨਾਂ ਦਾ ਇਤਰਾਜ਼ ਆ ਉਹ ਤੁਹਾਡੇ ਦਾ।
ਚਲੋ। ਚਲੋ ਉਹਨਾਂ ਠੀਕ ਹੈ, ਮੈਂ ਦਿੰਦਾ ਜਵਾਬ ਜੀ।
ਤੁਹਾਡੇ
ਸ਼੍ਰੋਮਣੀ
ਅਸੀਂ ਉਹਨਾਂ ਦਾ ਇਤਰਾਜ਼ ਮਤਲਬ ਕਲੀਅਰ ਕਰਨਾ ਚਾਹੁੰਦੇ ਵੀ ਉਹ ਝੂਠ ਬੋਲਦੇ ਨੇ ਜਾਂ ਇਤਰਾਜ਼ ਸਹੀ?
ਠੀਕ ਹੈ ਜੀ। ਮੈਂ ਜਵਾਬ ਦਿੰਦਾ ਜੀ।
ਅਸੀਂ ਮੀਡੀਆ ਨੇ ਦੁਕਾਨਾਂ ਦਾ ਮਤਲਬ ਨਹੀਂ।
ਹੇਠਾਂ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਕੇਸ ਚੱਲਿਆ। ਕੇਸ ਦਾ ਟਾਈਟਲ ਸੀ ਡੇਰਾ ਜਾਂ ਗੁਰਦੁਆਰਾ। ਕੇਸ ਦਾ ਟਾਈਟਲ ਕੋਈ ਮਹੰਤ ਨਹੀਂ ਹੁੰਦਾ। ਟਾਈਟਲ ਹੀ ਕੇਸ ਦਾ ਕੀ ਸੀ? ਪਹਿਲੀ ਗੱਲ ਤਾਂ ਹੁਣ ਤੱਕ ਸਭ ਨੂੰ ਗੁੰਮਰਾਹ ਕਰੀ ਜਾਂਦੇ ਆ ਜੀ, ਫਲਾਣਾ ਜਿੱਤ ਗਿਆ, ਫਲਾਣਾ ਜਿੱਤ ਗਿਆ। ਬਿਲਕੁਲ ਨਹੀਂ। ਕੇਸ ਦਾ ਟਾਈਟਲ ਸੀ ਡੇਰਾ ਜਾਂ ਗੁਰਦੁਆਰਾ। ਜਿਹੜਾ 1962 ਦਾ ਜਦੋਂ ਨੋਟੀਫਿਕੇਸ਼ਨ ਹੋਏ ਸੀਗੇ ਗੁਰਦੁਆਰਾ ਜਾਂ ਡੇਰਿਆਂ ਦੇ, ਉਦੋਂ ਪਹਿਲਾਂ ਇਹਦਾ ਨਹੀਂ ਸੀ ਹੋਇਆ, ਜਿੱਥੋਂ ਇਹ ਰੌਲਾ ਸੀ ਸ਼ੁਰੂ ਹੋਇਆ। ਅੱਧੇ ਪਾਸੇ ਸਰਦਾਰ, ਤੁਹਾਨੂੰ ਇੰਨਾ ਪਤਾ ਵੀ ਕੇਸ ਕਿਹਨੇ ਕੀਤਾ ਸੀ? ਕੇਸ ਕੋਈ ਸ਼੍ਰੋਮਣੀ ਕਮੇਟੀ ਨੇ ਜਾਂ ਕਿਸੇ ਮਹੰਤ ਨੇ ਕੀਤਾ। ਕੇਸ ਸੀ ਬਾਈ ਜੀ ਵਰਸ਼ਿਪਰਾਂ ਦਾ, ਸ਼ਰਧਾਲੂਆਂ ਦਾ, ਠੀਕ ਹੈ ਜੀ। ਅੱਧੇ ਕਹਿੰਦੇ ਗੁਰਦੁਆਰਾ, ਅੱਧੇ ਕਹਿੰਦੇ ਡੇਰਾ। ਇਹ ਚੱਲੀ ਗਿਆ ਜੀ ਕੇਸ। 1974 ਦੇ ਵਿੱਚ ਜਿਹੜੀਆਂ ਜਾਇਦਾਦਾਂ ਸੀ ਲੋਕਾਂ ਕੋਲ ਦੱਬੀਆਂ ਹੋਈਆਂ ਸੀ, 74 ਦੇ ਵਿੱਚ ਜਾ ਕੇ ਮਹੰਤ ਗੁਰਬਚਨ ਸਿੰਘ ਜੀ ਕਹਿੰਦੇ ਵੀ ਟੌਹੜਾ ਸਾਹਿਬ ਨੂੰ ਵੀ ਜੀ ਆਪਾਂ ਇਹਨਾਂ ਚੱਕਰਾਂ 'ਚ ਕੀ ਨਾ ਅਸੀਂ ਬਿਆਨ ਦੇ ਦਿੰਦੇ ਹਾਂ, ਗੁਰਦੁਆਰਾ ਭੇਖ ਵੱਲੋਂ ਕਹਿ ਦਿੰਦੇ ਹਾਂ ਵੀ, ਪਰ ਜ਼ਮੀਨਾਂ ਛੁਡਾਓ। ਜ਼ਮੀਨਾਂ ਛੁਡਾਈਆਂ ਗਈਆਂ, 700 ਕਿੱਲਾ ਛੁਡਾਇਆ ਗਿਆ, 600 ਕਿੱਲਾ ਸ਼੍ਰੋਮਣੀ ਕਮੇਟੀ, 100 ਕਿੱਲਾ ਟੌਹੜਾ ਸਾਹਿਬ ਨੇ ਗੁਰਦੁਆਰੇ ਲਈ ਦਿੱਤਾ। ਉਸ ਤੋਂ ਬਾਅਦ ਟ੍ਰਿਬਿਊਨਲ ਜਾ ਕੇ ਬਾਬਾ ਜੀ ਨੇ ਬਿਆਨ ਦਿੱਤਾ ਵੀ ਇਹ ਤਾਂ ਜੀ ਗੁਰਦੁਆਰਾ ਹੈ। ਹਾਈ ਕੋਰਟ ਨੇ ਵੀ ਇਸ ਗੱਲ ਨੂੰ ਮੰਨ ਲਿਆ। ਪਰ ਜਦੋਂ ਮਹੰਤ ਗੁਰਬਚਨ ਸਿੰਘ ਨੇ ਗੁਰਦੁਆਰਾ ਕਹਿਤਾ ਸੀ, ਅਸੀਂ ਮਹੰਤ ਦਾ ਗੁਰਬਚਨ ਦਾ ਸਤਿਕਾਰ ਕਰਦੇ ਹਾਂ, ਕਰਦੇ ਰਹਾਂਗੇ, ਉਹਨਾਂ ਦੀ ਬਦੌਲਤ ਅਸੀਂ ਇੱਥੇ ਆਏ ਹਾਂ। ਜਦੋਂ ਮਹੰਤ ਗੁਰਬਚਨ ਸਿੰਘ ਨੇ ਇੱਧਰ ਟੌਹੜਾ ਸਾਹਿਬ ਨਾਲ ਸ਼੍ਰੋਮਣੀ ਕਮੇਟੀ ਨਾਲ ਸਮਝੌਤਾ ਕਰ ਲਿਆ, ਉਹ ਨਿਰਮਲ ਭੇਖ ਨੇ ਕੀ ਕੀਤਾ? ਮਹੰਤ ਗੁਰਬਚਨ ਸਿੰਘ ਨੂੰ ਅਹੁਦੇ ਤੋਂ ਹਟਾਤਾ। ਉਹ ਕਹਿੰਦੇ ਇੱਕ ਮਹੰਤ ਹੈ, ਇਹਨੂੰ ਕੀ ਅਧਿਕਾਰ ਹੈ ਕਿਸੇ ਨਾਲ ਸਮਝੌਤਾ ਕਰਨ ਦਾ? ਇਹ ਅੱਗੇ ਵੀ ਆਪਾਂ ਸਵਾਲ ਜਵਾਬ ਦੇਣਾ ਤੁਹਾਡੀ ਗੱਲ ਦਾ ਜਿਹੜੀ ਤੁਸੀਂ ਪਹਿਲਾਂ ਵੀ ਕੀਤੀ। ਉਸ ਤੋਂ ਬਾਅਦ ਇਹ ਜਿਹੜੇ ਇਹ ਸੀਗੇ, ਇਹ ਚੱਲ ਪਏ ਉਹ ਕੇਸ ਦੇ ਵਿੱਚ ਜਿਹੜੀ ਡੱਡੀ ਤੁਰੀ ਆ ਰਹੀ ਸੀ। ਇਹ ਹਾਈ ਕੋਰਟ ਦੇ ਡਬਲ ਬੈਂਚ ਕੋਲ ਗਏ, ਠੀਕ ਹੈ ਜੀ, ਉੱਥੋਂ ਅਸੀਂ ਹਾਰ ਗਏ। ਉਸ ਤੋਂ ਬਾਅਦ ਇਹ ਅਸੀਂ ਜਿੱਤ ਗਏ, ਸੁਪਰੀਮ ਕੋਰਟ ਚਲੇ ਗਏ। ਇਹੀ ਮਹੰਤ ਸੁਰਜੀਤ ਸਿੰਘ ਤੇ ਵਰਸ਼ਿਪਰ, ਮਹੰਤ ਸੁਰਜੀਤ ਸਿੰਘ ਦਾ ਨਾਂ ਤਾਂ ਆਉਂਦਾ, ਉਹ ਵਰਸ਼ਿਪਰਾਂ ਦੀ ਗਿਣਤੀ 'ਚ ਸੀਗਾ। ਮਹੰਤ ਭਾਨ ਸਿੰਘ, ਭਾਨ ਸਿੰਘ ਚੇਲਾ ਮਹੰਤ ਰਾਮ ਸਿੰਘ, ਰਾਮ ਸਿੰਘ ਚੇਲਾ ਮਹੰਤ ਸੁਰਜੀਤ ਸਿੰਘ, ਉਹ ਵਰਸ਼ਿਪਰਾਂ ਦੀ ਗਿਣਤੀ 'ਚ ਹੈ। ਹੁਣ ਜਦੋਂ ਕੋਈ ਇੱਕ ਬੰਦਾ ਮਰ ਜਾਂਦਾ ਤਾਂ ਉਹਨੇ ਉੱਥੇ ਵਰਸ਼ਿਪਰ ਜਾ ਕੇ ਵਿੱਚ ਪੈਣਾ ਹੁੰਦਾ, ਉਹ ਪਏ ਹੋਏ ਨੇ। ਲਗਭਗ ਜਿੰਨੇ ਵਰਸ਼ਿਪਰ ਸੀ 88 'ਚ ਮਰ ਗਏ, 88 'ਚ। ਪਰ ਉਸ ਤੋਂ ਬਾਅਦ ਐਜ ਏ ਕੋਰਟ ਜਿਹੜੇ ਜਿਹੜੇ ਵਰਸ਼ਿਪਰ ਮਰੀ ਗਏ, ਉਹਨਾਂ ਦੇ ਜਿਹੜੇ ਵਾਰਸ ਸੀ ਮੇਨ ਮੇਨ ਉਹ ਪਈ ਗਏ ਵਿੱਚ, ਕੇਸ ਸਟੈਂਡ ਕਰੀ ਗਿਆ। ਜਦੋਂ ਸੁਪਰੀਮ ਕੋਰਟ ਨੇ ਇਹ ਸੁਪਰੀਮ ਕੋਰਟ ਚਲੇ ਜਾਂਦੇ ਆ ਤਾਂ ਸੁਪਰੀਮ ਕੋਰਟ ਨੇ ਹਾਈ ਕੋਰਟ ਨੂੰ ਡਬਲ ਬੈਂਚ ਨੂੰ ਭੇਜਿਆ ਵੀ ਇਹ ਕਲੀਅਰ ਕਰਕੇ ਦੱਸੋ ਵੀ ਇਹ ਡੇਰਾ ਜਾਂ ਗੁਰਦੁਆਰਾ। ਤਾਂ ਹਾਈ ਕੋਰਟ ਨੇ 32 ਸਾਲ ਬਾਅਦ 2017 ਦੇ ਵਿੱਚ ਕਹਿਤਾ ਇਹ ਡੇਰਾ, ਅਸੀਂ ਹਾਰ ਗਏ। ਉਸ ਤੋਂ ਬਾਅਦ ਅਸੀਂ ਸੁਪਰੀਮ ਕੋਰਟ ਚਲੇ ਜਾਂਦੇ ਆ ਇਸ ਫੈਸਲੇ ਦੇ ਖਿਲਾਫ। ਇੱਕ ਵਿਚਾਲੇ ਗੱਲ ਹੋਰ ਹੈ, ਅਸੀਂ ਤਾਂ ਹਾਰ ਗਏ, ਇਹਦਾ ਫੈਸਲਾ ਹੋ ਗਿਆ ਵੀ ਇਹ ਗੁਰਦੁਆਰਾ ਡੇਰਾ ਹੈਗਾ। ਅਸੀਂ ਹਾਰ ਕੇ ਅਸੀਂ ਚਲੇ ਜਾਂਦੇ ਹਾਂ ਸੁਪਰੀਮ ਕੋਰਟ ਦੇ ਵਿੱਚ। ਸੁਪਰੀਮ ਕੋਰਟ ਦੇ ਵਿੱਚ ਜਾ ਕੇ ਅਸੀਂ ਹਾਈ ਕੋਰਟ ਦੇ ਫੈਸਲੇ ਨੂੰ ਚੈਲੰਜ ਕੀਤਾ, ਸਾਨੂੰ ਸਟੇ ਮਿਲ ਗਈ, ਸਟੇਟਸ ਹੋ ਗਿਆ। ਥੱਲੇ ਇਹਨਾਂ ਮਹੰਤਾਂ ਦਾ ਰੌਲਾ ਪੈ ਗਿਆ ਵਿੱਚ ਦੀ। ਮਹੰਤ ਪਿਆਰਾ ਸਿੰਘ ਕਹਿੰਦਾ ਮੈਂ ਮਹੰਤ ਹਾਂ। ਉਹ ਕੇਸ ਵੱਖਰਾ ਹੈਗਾ, ਜਿਹੜੀ ਤੁਸੀਂ ਗੱਲ ਕਰਦੇ ਹੋ ਉਹ ਚੀਜ਼ ਨਾਲ ਮਹੰਤਾਂ ਨਾਲ ਕੋਈ ਸੰਬੰਧ ਨਹੀਂ ਹੈਗਾ। ਡੇਰੇ ਜਾਂ ਗੁਰਦੁਆਰੇ ਦਾ ਕਿਸੇ 12936 ਜਿਹੜਾ ਸੁਪਰੀਮ ਕੋਰਟ ਦਾ ਨੰਬਰ ਆ, ਉਹ ਵੱਖਰਾ ਹੈਗਾ। ਇਹਨਾਂ ਦਾ ਜੋ ਰੌਲਾ ਪੈ ਗਿਆ ਤਾਂ ਮਹੰਤ ਪਿਆਰਾ ਸਿੰਘ ਕਹਿੰਦੇ ਮੈਂ ਮਹੰਤ ਹਾਂ, ਮਹੰਤ ਸੁਰਜੀਤ ਸਿੰਘ ਕਹਿੰਦਾ ਮੈਂ ਮਹੰਤ ਹਾਂ। ਮਹੰਤ ਸੁਰਜੀਤ ਸਿੰਘ ਕਿਉਂ ਉੱਥੇ ਸਟੈਂਡ ਕਰਦਾ ਸੀ? ਉਹ ਐਜ ਏ ਵਰਸ਼ਿਪਰਾਂ 'ਚ ਪਿਆ, ਵਰਸ਼ਿਪਰਾਂ ਦਾ ਵਾਰਸ ਬਣ ਬਣ ਕੇ ਪਿਆ ਹੋਇਆ ਸੀ। ਤਾਂ ਹਾਈ ਕੋਰਟ ਦੇ ਡਬਲ ਬੈਂਚ ਨੇ ਮਹੰਤ ਸੁਰਜੀਤ ਸਿੰਘ ਨੂੰ ਮਹੰਤ ਮੰਨ ਲਿਆ। ਉਸ ਤੋਂ ਬਾਅਦ ਮਹੰਤ ਪਿਆਰਾ ਸਿੰਘ ਨੇ ਡਬਲ ਬੈਂਚ ਤੇ ਇੱਕ ਐਪਲੀਕੇਸ਼ਨ ਦਿੱਤੀ। ਮੈਂ ਉਹ ਗੱਲ ਕਰੂੰ ਜਿਹੜੀ ਐਜ ਰਿਕਾਰਡ ਆ, ਰਿਕਾਰਡ ਲੈ ਲਿਓ, ਪੁੱਛ ਲਿਓ, ਚੈੱਕ ਵੀ ਕਰ ਲਿਓ। ਉਸ ਤੋਂ ਬਾਅਦ ਮਹੰਤ ਪਿਆਰਾ ਸਿੰਘ ਨੇ ਕਿਹਾ ਵੀ ਜੀ ਤੁਸੀਂ ਮੈਨੂੰ ਵਰਸ਼ਿਪਰਾਂ 'ਚ ਪਾਓ, ਮੀਮੋ ਪਾਰਟੀ 'ਚ ਸ਼ਾਮਲ ਕਰੋ। ਤਾਂ ਡਬਲ ਬੈਂਚ ਨੇ ਕਿਹਾ ਸੀ ਪਹਿਲੇ ਲੱਡੂ ਇਸ ਹੱਥ ਮੇਂ ਥਾ, ਅਬ ਇਸ ਹੱਥ ਮੇਂ ਚਲਾ ਗਿਆ, ਉਹ ਰਿਜੈਕਟ ਕਰਤੀ ਸੀ। ਤਾਂ ਮਹੰਤ ਪਿਆਰਾ ਸਿੰਘ ਨੇ ਉਹੀ ਐਪਲੀਕੇਸ਼ਨ, ਜਿਹੜੀ ਤਾਂ ਐਪਲੀਕੇਸ਼ਨ ਮਹੰਤ ਪਿਆਰਾ ਸਿੰਘ ਨੂੰ ਪਾਉਣੀ ਚਾਹੀਦੀ ਸੀ ਸੁਪਰੀਮ ਕੋਰਟ ਦੇ ਵਿੱਚ, ਮਹੰਤੀ ਵਾਲੀ ਪਾਉਣੀ ਚਾਹੀਦੀ ਸੀ, ਜੇ ਹਾਈ ਕੋਰਟ ਨੇ ਚੈਲੰਜ ਕਰ, ਉਹ ਤਾਂ ਪਈ ਨਹੀਂ ਇਹ ਤੋਂ ਅੱਜ ਤੱਕ। ਇਹਨੇ ਜਿਹੜੀ ਵਰਸ਼ਿਪਰ ਵਾਲੀ ਚੱਕ ਕੇ ਸੁਪਰੀਮ ਕੋਰਟ 'ਚ ਪਾਤੀ ਜੀ ਮੈਨੂੰ ਮੀਮੋ ਪਾਰਟੀ ਸ਼ਾਮਲ ਕੀਤਾ ਜਾਵੇ। ਸੁਪਰੀਮ ਕੋਰਟ ਨੇ ਕੀ ਕੀਤਾ, ਜਿਹੜਾ ਸਾਡਾ ਮੇਨ ਕੇਸ ਸੀਗਾ, ਵੱਡਾ ਕੇਸ ਡੇਰਾ ਜਾਂ ਗੁਰਦੁਆਰਾ ਵਾਲਾ, ਜਿਹਦਾ ਟਾਈਟਲ ਸੀ 12936, ਸੁਪਰੀਮ ਕੋਰਟ ਨੇ ਇਹਦੀ ਚੱਕ ਕੇ ਜਿਹੜੀ ਐਪਲੀਕੇਸ਼ਨ ਆ ਬਾਈ ਜੀ ਉਹ 12936 ਨਾਲ ਟੈਗ ਕਰਤੀ ਵੀ ਇਹਦੇ ਨਾਲ ਹੀ ਨਿਬੜ ਜੂਗਾ। ਹੁਣ ਤੁਸੀਂ ਜਿਹੜੀ ਗੱਲ ਕਰਦੇ ਹੋ ਵੀ ਸੁਪਰੀਮ ਕੋਰਟ 'ਚ ਕੌਣ ਹੈ, ਮਹੰਤ ਪਿਆਰਾ ਸਿੰਘ ਤਾਂ ਹੈ ਹੀ ਨਹੀਂ, ਮਹੰਤ ਸੁਰਜੀਤ ਸਿੰਘ ਦੇ ਡੇਰਾ ਗਾ। ਫੈਸਲਾ ਭੇਖ ਨੇ ਕਰਨਾ ਤੇ ਭੇਖ ਦੇ ਉੱਥੇ ਸਟੈਂਡ ਕਿਹੜਾ ਕਰਦਾ ਜਾਂ ਉਹਨਾਂ ਨੇ ਕਰਨਾ ਸੀ। ਅਸੀਂ ਉਹ ਜਿਹੜਾ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਕੀਲ ਨੇ, ਅਸੀਂ ਕੇਸ ਵੀ ਲੜਿਆ, ਸਾਰਾ ਕੁਝ ਕੀਤਾ, ਜੋ ਸਾਨੂੰ ਠੀਕ ਹੋ ਗਿਆ ਅਸੀਂ ਉਹਨਾਂ ਨਾਲ ਸਮਝੌਤਾ ਕਰ ਲਿਆ। ਸਮਝੌਤਾ ਕਰਨ ਤੋਂ ਬਾਅਦ ਅਸੀਂ ਜਿਹੜੀ ਉਹਨਾਂ ਨਾਲ ਜੋ ਵੰਡ ਵੰਡਾਈ ਹੋਈ ਸੀ ਉਹ ਆਪਦੀ ਕਰ ਲਈ। ਇਹ ਚਾਹੁੰਦੇ ਸੀ ਮੈਂ ਮਹੰਤ ਪਿਆਰਾ ਸਿੰਘ ਕੋਲ ਗਿਆ ਜਦੋਂ ਮਰਜ਼ੀ ਇਹ ਸਮਝੌਤੇ ਤੋਂ ਵੇਲੇ, ਮੈਂ ਕਿਹਾ ਬਾਬਾ ਜੀ ਆਪਾਂ ਸਮਝੌਤਾ ਵਿੱਚ ਤੁਹਾਨੂੰ ਵੀ ਪਾ ਲਈਏ, ਤੁਸੀਂ ਡੇਰਾ ਸਾਂਭੋ, ਸੌ ਕਿੱਲਾ ਸਾਂਭੋ, ਆਪਾਂ ਵੀ ਗੱਲ ਕਰ ਲਈਏ। ਤਾਂ ਮਹੰਤ ਪਿਆਰਾ ਸਿੰਘ ਕਹਿੰਦਾ ਤੁਹਾਡੇ ਦਾ ਪੱਲੇ ਕੱਖ ਨਹੀਂ ਨਾ ਉਹਨਾਂ ਦੇ ਪੱਲੇ ਕੱਖ ਆ। ਮੈਂ ਆਵਾਂ ਬਾਬਾ ਤੂੰ ਕਿਤੇ ਸੁਪਰੀਮ ਕੋਰਟ 'ਚ ਨਹੀਂ ਹੈਗਾ। ਕਹਿੰਦਾ ਮੇਰਾ ਤਾਂ ਅੱਗੇ ਚੱਲਦਾ। ਮੈਂ ਚੱਲ ਮੈਨੂੰ ਕਹਾ ਤੁਸੀਂ ਐਂ ਕਰਿਓ, ਮੈਂ ਕਿਹਾ ਕਹਿੰਦਾ ਜੇ ਤੁਹਾਡੇ 'ਚ ਹਿੰਮਤ ਆ ਵਾਪਸ ਲੈ ਕੇ ਦਿਖਾ ਦਿਓ, ਤੁਸੀਂ ਤਾਂ ਵਾਪਸ ਹੀ ਨਹੀਂ, ਤਾਂ ਹੈ ਹੀ ਨਹੀਂ ਤੁਸੀਂ ਤਾਂ ਕੱਖ। ਮੈਂ ਕਿਹਾ ਇਹ ਉੱਡ ਜੂ 1236 ਡੇਰਾ ਜਾਂ ਗੁਰਦੁਆਰਾ, ਕਹਿੰਦਾ ਉਹ ਕਿਵੇਂ ਉੱਡ ਜੂ, ਉਹ ਸੀ ਉੱਡ ਗਿਆ। ਇਹਨੂੰ ਵਕੀਲ ਗੁੰਮਰਾਹ ਕਰੀ ਗਏ, ਅੱਜ ਤੱਕ ਗੁੰਮਰਾਹ ਕਰੀ ਜਾਂਦੇ ਨੇ।
ਜਿਹੜੀ ਸਟੇਟਸ ਕੋ ਹੈ, ਉਹਦੇ ਵਿੱਚ ਤਾਂ ਮਹੰਤ ਪਿਆਰਾ ਸਿੰਘ ਵਰਸਸ ਮੇਰੇ ਖਿਆਲ ਸੁਰਜੀਤ ਸਿੰਘ ਹੈ।
ਹਾਂ, ਕਿਹੜਾ ਸਟੇਟਸ ਕੋ? ਉਹ ਸਾਡਾ ਜੀ।